ਰੱਖੇ, ਕਿਰਪਾ ਬਣਾਈ ਰੱਖੇ। ਜਾਣ ਵਾਲੀ ਰੂਹ ਨੇ ਜਾਣਾ ਸੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ। ਪਰ ਇੱਕ ਮਿੰਟ ਰੋਕ ਦੇ ਗੱਡੀ।
ਜੀ, ਸ਼ੁਕਰੀਆ, ਸ਼ੁਕਰੀਆ
ਭਾਣਾ ਮਿੱਠਾ ਕਰਕੇ ਮੰਨਣ ਦੀ ਤੌਫੀਕ ਅਤਾ ਕਰੇ ਪਰਮਾਤਮਾ। ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਬਸ ਇਹੀ ਦੁਆ ਹੈ ਸਾਰਿਆਂ ਲਈ, ਇਹੀ ਦੁਆ।
ਤੁਹਾਡਾ ਪੁਰਾਣਾ ਪਿਆਰ ਹੈ, ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ ਹੋਣਗੀਆਂ।
ਪੁਰਾਣੇ
ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਹੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਜੀ ਜੀ, ਇਕੱਠਿਆਂ ਨੇ ਕੀਤੇ ਸਮਕਾਲੀ ਗਾਇਕ ਨੇ।
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋਠੀ ਦੇ ਵਿੱਚ ਮੈਂ ਉੱਥੇ ਮੁਲਾਕਾਤ ਹੋਈ।
ਮਨਜੀਤ ਮਾਨ ਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ ਜੀ?
ਬਸ ਜੀ, ਕੁਛ ਨਹੀਂ, ਬਸ ਠੀਕ ਹੈ ਜੀ। ਬਸ ਇਸ ਟਾਈਮ ਜਗ੍ਹਾ ਤੇ ਆ ਕੇ ਜਾਓ ਨਾ ਥੋੜੀ ਦੇਰ, ਆਪਣੇ ਆਪ 'ਚ ਬੰਦਾ ਨਾ ਹੋ ਜਾਂਦਾ ਬਸ ਸਭ ਕੁਝ।
ਦਾਤਾ ਮਿਹਰ ਕਰੇ, ਬਸ ਸਭ ਦਾ ਭਲਾ ਕਰੇ। Thank you, thank you so much, ਮਿਹਰਬਾਨੀ ਬਾਬੂ, ਬਹੁਤ ਬਹੁਤ।
ਸ਼ੁਕਰੀਆ ਜੀ ਗੱਲਬਾਤ ਕਰਨ ਲਈ, ਬਹੁਤ ਬਹੁਤ ਸ਼ੁਕਰੀਆ। ਤਾਂ ਮਾਨ ਸਾਹਿਬ ਅੱਜ।